ਢਿੱਲੋਂ, ਕਿਵੇਂ ਆ?
ਵਧੀਆ ਜੀ ਵਧੀਆ, ਬਰਾੜ ਸਾਹਿਬ।
ਤੈਨੂੰ ਗੱਲ ਸੁਣਾਉਣ ਲੱਗਿਆ, ਇੱਕ ਵਿਦਵਾਨ ਮਿੱਤਰ ਨੇ ਗੱਲ ਸੁਣਾਈ ਸੀ ਮੈਨੂੰ।
ਅੱਛਾ।
ਗੱਲ ਸੀ ਇਉਂ ਵੀ ਅੱਜ ਕੱਲ੍ਹ ਦੀ ਜੀਵਨ ਜਾਚ ਤੇ, ਜਿਵੇਂ ਅੱਜ ਕੱਲ੍ਹ ਦੀ ਦੁਨੀਆ ਹੋਈ ਵੀ ਆ, ਮੌਜੂਦਾ ਹਾਲਾਤਾਂ ਤੇ।
ਸਮਝ ਗਿਆ।
ਉਹ ਕਹਿੰਦਾ ਨਾ ਵੀ ਇੱਕ ਬੱਚੀ ਆਪਦੇ ਭਰਾ ਨੂੰ ਗਧੇੜੇ ਚੱਕ ਕੇ ਤੇ ਪਹਾੜ ਦੀ ਚੜ੍ਹਾਈ ਚੜ੍ਹ ਰਹੀ ਸੀ। ਨਾਲ ਹੀ ਕਹਿੰਦਾ ਉਹਦੇ ਬਰਾਬਰ 40-45 ਸਾਲ ਦਾ ਬੰਦਾ, ਉਹਦੇ ਕੋਲੇ ਛੋਟੀ ਜਿਹੀ ਗੰਢੜੀ ਚੱਕੀ ਹੋਈ ਸੀ ਤੇ ਉਹ ਗੰਢੜੀ ਨਾਲ ਤਾਂਹ ਪਹਾੜ ਚੜ੍ਹ ਰਿਹਾ ਸੀਗਾ। ਥੋੜ੍ਹੀ ਜਿਹੀ ਦੂਰੀ ਤੇ ਜਾ ਕੇ ਉਹਦਾ ਸਾਹ ਚੜ੍ਹ ਜਾਂਦਾ ਸੀ ਗੰਢੜੀ ਵਾਲੇ ਦਾ।
ਅੱਛਾ।
ਤੇ ਜਿਹੜੀ ਬੱਚੀ ਸੀ ਉਹ ਆਰਾਮ ਨਾਲ ਚੜ੍ਹੀ ਜਾਂਦੀ ਸੀ। ਜਦੋਂ ਉਹ ਤਾਂਹ ਜਾ ਵੜੇ ਤੇ ਉਹ ਗੰਢੜੀ ਵਾਲਾ ਬੰਦਾ ਉਹਨੂੰ ਕਹਿੰਦਾ, ਬੱਚੀ ਨੂੰ ਕਹਿੰਦਾ, ਬੇਟੇ, ਇੱਕ ਗੱਲ ਦੱਸ ਵੀ ਤੇਰੇ ਕੋਲੇ ਭਾਰ ਵੀ ਮੇਰੇ ਨਾਲੋਂ ਜ਼ਿਆਦਾ ਚੱਕਿਆ ਵਾ, ਹਾਂ। ਮੇਰੇ ਕੋਲੇ ਭਾਰ ਵੀ ਥੋੜ੍ਹਾ, ਹਾਂ। ਵੀ ਤੂੰ ਪਹਾੜ ਤੇ ਆਰਾਮ ਨਾਲ ਚੜ੍ਹੀ ਜਾਂਦੀ ਆ, ਹਾਂ। ਤੇ ਮੇਰਾ ਚਾਰ ਵਾਰੀ ਸਾਹ ਚੜ੍ਹ ਗਿਆ। ਤੇ ਉਹ ਬੱਚੀ ਉਹਨੂੰ ਕਹਿੰਦੀ, ਕਿੱਥੇ ਆ ਭਾਰ? ਕਹਿੰਦੀ, ਇਹ ਭਾਰ ਨਹੀਂ, ਇਹ ਤਾਂ ਮੇਰਾ ਭਰਾ। ਕਹਿੰਦੀ, ਭਾਰ ਤਾਂ ਤੂੰ ਚੱਕਿਆ।
ਅੱਛਾ।
ਤੂੰ ਮੈਨੂੰ ਭਾਰ ਦੱਸਦਾ, ਇਹ ਤਾਂ ਮੇਰਾ ਭਰਾ। ਕਹਿੰਦੀ, ਭਾਰ ਤਾਂ ਤੂੰ ਚੱਕਿਆ ਹੋਇਆ। ਸੋ ਕਹਿਣ ਤੋਂ ਭਾਵ ਲੋਕਾਂ ਨੇ ਬਈ ਭਾਰ ਚੱਕੇ ਹੋਏ ਆ। ਕਿਸੇ ਦੀ ਬਾਈਪਾਸ ਸਰਜਰੀ ਹੋਈ ਜਾਂਦੀ ਆ, ਕਿਸੇ ਦੇ ਸਟੰਟ ਪਈ ਜਾਂਦੇ ਆ, ਕੋਈ ਮਾਨਸਿਕ ਤੌਰ ਤੇ ਸਹੀ ਨਹੀਂ। ਜਾਣੀ ਕਿ ਗੱਲ ਤਾਂ ਸੌਖੇ ਤਰੀਕੇ ਨਾਲ ਸਮਝਾਈ ਆ ਉਹਨੂੰ ਵੀ ਰਿਸ਼ਤਿਆਂ ਦਾ ਭਾਰ ਨਹੀਂ ਹੁੰਦਾ।
ਠੀਕ ਹੈ।
ਰਿਸ਼ਤਿਆਂ ਦਾ ਕੋਈ ਭਾਰ ਨਹੀਂ ਹੁੰਦਾ। ਜਿਹੜੀਆਂ ਲੋਕ ਹੋਰ ਚੀਜ਼ਾਂ ਚੱਕੀ ਫਿਰਦੇ ਆ, ਪਦਾਰਥਵਾਦ ਜਾਂ ਪੈਸਾ ਇਕੱਠਾ ਕਰ ਲਿਆ ਜਾਂ ਫਾਲਤੂ ਦੇ ਕੋਠੀਆਂ, ਪਲਾਟ, ਇਹ ਭਾਰ ਆ। ਤਾਂ ਉਹ ਕਹਿੰਦੀ, ਇਹ ਭਾਰ ਨਹੀਂ, ਇਹ ਮੇਰਾ ਭਰਾ।
ਇਹ ਤਾਂ ਮੇਰਾ ਭਰਾ ਹੈ।
ਭਾਰ ਤਾਂ ਕਹਿੰਦੀ ਤੂੰ ਚੱਕਿਆ ਹੋਇਆ ਗੰਢੜੀ। ਤੇ ਉਹ ਗੰਢੜੀਆਂ ਚੱਕੀਆਂ ਕਰਕੇ ਤੂੰ ਵੇਖ ਲੈ, ਕਿਸੇ ਦੀ ਬਾਈਪਾਸ ਸਰਜਰੀ ਹੋ ਰਹੀ ਆ, ਹਸਪਤਾਲਾਂ 'ਚ ਜਾ ਕੇ ਵੇਖ ਲੈ, ਸਾਹ ਚੜ੍ਹੀ ਜਾਂਦੇ ਲੋਕਾਂ ਦੇ, ਕਿਸੇ ਦੇ ਸਟੰਟ ਪਈ ਜਾਂਦੇ ਆ। ਇੱਕ ਹੋਰ ਲੋਕ ਸੱਜ ਬਥੇਰੇ ਬੰਨ੍ਹੀ ਫਿਰਦੇ ਆ। ਹੁਣ ਤੂੰ ਪੁੱਛੇਂਗਾ ਵੀ ਸੱਜ ਕੀ ਹੋਇਆ? ਸੱਜ ਆਹ ਜਿਹੜਾ ਨਾਂ ਦੇ ਮਗਰ ਲਾ ਲੈਂਦੇ ਆ, ਫਲਾਨਾ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ, ਇਹ ਸਾਰੇ ਸੱਜ ਬੰਨ੍ਹੇ ਵੇ ਆ, ਇਹ ਭਟਕਣ ਆ।
ਇਹ ਵੀ ਭਾਰ ਹੀ ਆ ਚੱਕਿਆ ਵਾ।
ਭਾਰ ਆ ਇਹ, ਇਹ ਸੱਜ ਬੰਨ੍ਹੇ ਵੇ ਆ ਲੋਕਾਂ ਨੇ। ਪਹਿਲਾਂ ਲੋਕਾਂ ਦਾ ਜੀਵਨ ਸੀਗਾ ਸਰਲ। ਸੋ ਢਿੱਲੋਂ, ਹਰੇਕ ਬੰਦੇ ਨੇ ਭਾਰ ਚੱਕਿਆ ਹੋਇਆ ਬਈ। ਇਹ ਭਾਰ ਘਟਾਉਣ ਦੀ ਜ਼ਰੂਰਤ ਆ। ਕੋਈ ਕੋਠੀ ਦੇ ਰੂਪ ਚ ਚੱਕੀ ਫਿਰਦਾ, ਕੋਈ ਗਠੜੀ ਦੇ ਰੂਪ ਚ ਚੱਕੀ ਫਿਰਦਾ, ਕੋਈ ਪੈਸੇ ਦੇ ਰੂਪ ਚ ਚੱਕੀ ਫਿਰਦਾ। ਤੇ ਰਿਸ਼ਤਿਆਂ ਨੂੰ ਭਾਰ ਸਮਝਣ ਲੱਗੇ ਆ ਇਹ।
ਹਾਂ, ਜਿਹੜੇ ਰਿਸ਼ਤੇ ਆ ਉਹ ਭਾਰ ਸਮਝੀ ਜਾਂਦੇ ਆ।
ਤਾਂ ਹੀ ਫਿਰ ਇਹਨਾਂ ਤੋਂ ਜਿਹੜੀ ਜ਼ਿੰਦਗੀ ਦੀ ਚੜ੍ਹਾਈ ਉਹ ਚੜ੍ਹੀ ਨਹੀਂ ਜਾਂਦੀ। ਸੋ ਢਿੱਲੋਂ, ਕਹਾਣੀ ਦਾ ਸਾਰਾਂਸ਼ ਇਹ ਆ ਵੀ ਲੋਕ ਸੱਚਮੁੱਚ ਹੀ ਰਿਸ਼ਤਿਆਂ ਨੂੰ ਭਾਰ ਸਮਝਣ ਲੱਗੇ ਆ। ਤੇ ਹਾਲਾਂਕਿ ਰਿਸ਼ਤੇ ਭਾਰ ਨਹੀਂ ਹੁੰਦੇ ਯਾਰ।
ਤਾਂ ਹੀ ਹਾਲਾਤ ਇਹੋ ਜਿਹੇ ਹੋ ਗਏ, ਰਿਸ਼ਤੇ ਪਹਿਲਾਂ ਵਰਗੇ ਕਿੱਥੇ ਰਹਿ ਗਏ।
ਬਿਲਕੁਲ, ਬਿਲਕੁਲ।
ਪਰ ਉਹ ਕੁੜੀ ਨੇ ਬਹੁਤ ਸੋਹਣੀ ਗੱਲ ਕਹੀ। ਕਹਿੰਦੀ, ਕਿੱਥੇ ਆ ਭਾਰ?
ਕਹਿੰਦੀ ਮੇਰਾ ਭਰਾ।
ਇਹ ਮੇਰਾ ਭਰਾ, ਕਹਿੰਦੀ, ਭਾਰ ਤਾਂ ਕਹਿੰਦੀ ਤੂੰ ਚੱਕਿਆ ਹੋਇਆ। ਉਹਦੇ ਕੋਲੇ ਗੰਢੜੀ ਸੀ ਨਾ। ਤੇ ਸੋ ਲੋਕ ਗੰਢੜੀਆਂ ਚੱਕੀ ਫਿਰਦੇ ਆ ਬਈ। ਤਾਂ ਵਾਟ ਵੀ ਵਿਚਾਲੇ ਈ ਰਹਿ ਜਾਂਦੀ ਆ। ਹਾਂ। ਜੇ ਕਿਸੇ ਦੀ ਵਿਚਾਲੇ ਨਹੀਂ ਰਹਿੰਦੀ ਤਾਂ ਬਾਈਪਾਸ ਸਰਜਰੀ ਹੋ ਜਾਂਦੀ ਆ, ਬਾਈਪਾਸ ਸਰਜਰੀ ਤਾਂ ਸਟੰਟ ਪੈ ਜਾਂਦਾ, ਵਾਟਾਂ ਸਿਰੇ ਨਹੀਂ ਲੱਗਦੀਆਂ।
ਸਿਰੇ ਨਹੀਂ ਲੱਗਦੀਆਂ।
ਅੱਗੇ ਲੋਕਾਂ ਦੀਆਂ ਕਿੰਨੀਆਂ ਕਿੰਨੀਆਂ ਉਮਰਾਂ ਹੁੰਦੀਆਂ ਸੀ, ਕੋਈ ਬਿਮਾਰੀ ਨਹੀਂ ਹੁੰਦੀ ਸੀ।
ਇਹ ਵਜ੍ਹਾ ਇਹੀ ਆ।
ਡਿਪਰੈਸ਼ਨ ਬਹੁਤ ਲੋਕਾਂ ਨੂੰ ਆ ਬਈ। ਸਮਾਜ ਦੇ ਵਿੱਚ ਨਾ 90% ਲੋਕਾਂ ਨੂੰ ਡਿਪਰੈਸ਼ਨ ਆ। ਜਿਹੜਾ ਬੰਦਾ ਤੈਨੂੰ ਕਹਵੇ ਨਾ ਵੀ ਮੈਨੂੰ ਹੈ ਨਹੀਂ, ਉਹਨੂੰ ਲਾਜ਼ਮੀ ਹੋਊਗਾ।
ਹੁੰਦਾ।
ਹਾਂ।
ਸਹੀ ਆ।
ਪਰ ਕਿਸੇ ਕੋਲੇ ਟਾਈਮ ਹੀ ਨਹੀਂ ਵੀ ਮੈਂ ਚੈੱਕ ਕਰਾ ਲਾਂ ਜਾਂ ਮੈਂ ਆਪਦੇ ਆਪ ਨੂੰ ਪੜ੍ਹਾਂ ਜਾਂ ਮੈਂ ਆਪਦੇ ਆਪ ਨੂੰ ਨੋਟ ਕਰਾਂ। ਡਿਪਰੈਸ਼ਨ ਬਹੁਤ ਜ਼ਿਆਦਾ ਲੋਕਾਂ ਨੂੰ। ਮੇਰਾ ਖਿਆਲ 40% ਲੋਕ ਮਾਨਸਿਕ ਰੋਗੀ ਆ ਸਮਾਜ 'ਚ।